Rohit Sharma ਨੇ ਆਪਣੇ ਇੱਕ ਫ਼ੈਨ ਨੂੰ 264 ਲੈਂਬਰਗਿਨੀ ਉਰਸ ਕਾਰ ਗਿਫਟ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਭਾਰਤੀ ਕ੍ਰਿਕਟ ਕਪਤਾਨ rohit sharma ਨੇ IPL 2025 ਤੋਂ ਪਹਿਲਾਂ ਇੱਕ ਮਜ਼ੇਦਾਰ ਇਸ਼ਤਿਹਾਰ ਦੇ ਵਿੱਚ ਇੱਕ ਖੁਸ਼ਕਿਸਮਤ ਪ੍ਰਸ਼ੰਸਕ ਨੂੰ ਆਪਣੀ ਲੈਂਬਰਗਿਨੀ ਉਰਸ ਤੋਹਫੇ ਦੇ ਵਜੋਂ ਦੇਣ ਦਾ ਵਾਅਦਾ ਕੀਤਾ ਸੀਗਾ ਤੇ ਹੁਣ ਉਸਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ ਹੈ। ਰੋਹਿਤ ਨੇ ਕਿਹਾ ਹੈਗਾ ਕਿ ਮੁਕਾਬਲੇ ਦਾ ਜੇਤੂ ਆਪਣੀ ਕਾਰ ਜਿੱਤ ਸਕਦਾ ਹੈ। ਦੂਜੇ ਭਾਗ ਦੇ ਵਿੱਚ ਇੱਕ ਉਦਾਸ ਰੋਹਿਤ ਆਪਣੀ ਕਾਰ ਦੱਸਦੇ ਕਿ ਇੱਕ ਪ੍ਰਸ਼ੰਸਕ ਨੂੰ ਸੌਂਪਦਾ ਹੈ ਜੋ ਕਿ ਲੈਂਬੋਰਗਿਨੀ ਲੈ ਕੇ ਚਲਾ ਜਾਂਦਾ ਹੈ। ਤਾਂ ਦੱਸਦੇ ਕਿ rohit sharma ਰੋਹਿਤ ਉਸ ਨੂੰ ਘਰ ਵਾਪਸ ਜਾਣ ਦੇ ਲਈ ਸੁਰੱਖਿਅਤ ਯਾਤਰਾ ਦੀ ਕਾਮਨਾ ਵੀ ਕਰਦਾ ਹੈ। ਅੰਤ ਦੇ ਵਿੱਚ rohit sharma ਆਟੋ ਰਿਕਸ਼ਾ ਦੇ ਵਿੱਚ ਬੈਠ ਜਾਂਦਾ ਹੈ ਤੇ ਡਰਾਈਵਰ ਨੂੰ ਮੀਟਰ ਚਲਾਉਣ ਦੇ ਲਈ ਕਹਿ ਦਿੰਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਰੋਹਿਤ ਇੱਕ ਪ੍ਰਸ਼ੰਸਕ ਨੂੰ ਕਾਰ ਦੀਆਂ ਚਾਬੀਆਂ ਸੌਂਪਦੀ ਹੋਈ ਦਿਖਾਈ ਦੇ ਰਹੇ ਨੇ। ਲੈਂਬੋਰਗਿਨੀ ਉਰਸ ਦੀ ਨੰਬਰ ਪਲੇਟ 264 ਰੋਹਿਤ ਦੇ ਇੱਕ ਰੋਜ਼ਾ ਕ੍ਰਿਕਟ ਦੇ ਵਿੱਚ ਸਭ ਤੋਂ ਵੱਧ ਸਕੋਰ ਯਾਨੀ ਕਿ 264 ਨੂੰ ਦਰਸਾਉਂਦੀ ਹੈ, ਜੋ ਕਿ 50 ਓਵਰਾਂ ਦੇ ਫਾਰਮੈਟ ਦੇ ਵਿੱਚ ਇੱਕ ਵਿਸ਼ਵ ਰਿਕਾਰਡ ਹੈ। ਤਾਂ ਰੋਹਿਤ ਨੇ ਇਹ ਕਾਰ 2022 ਦੇ ਵਿੱਚ 3.10 ਕਰੋੜ ਰੁਪਏ ਦੇ ਵਿੱਚ ਖਰੀਦੀ ਸੀਗੀ। ਤਾਂ ਮੁੰਬਈ ਇੰਡੀਅਨਸ ਦੇ ਲਈ ਖੇਡ ਰਹੇ ਰੋਹਿਤ ਦਾ ਸੀਜ਼ਨ ਸ਼ੁਰੂ ਦੇ ਵਿੱਚ ਮੁਸ਼ਕਲ ਰਿਹਾ, ਪਰ ਹਾਲ ਹੀ ਦੇ ਮੈਚਾਂ ਦੇ ਵਿੱਚ ਉਹ ਸ਼ਾਨਦਾਰ ਫਾਰਮ ਦੇ ਵਿੱਚ ਰਿਹਾ। ਤਾਂ ਪਰਫਾਰਮੈਂਸ ਬਹੁਤ ਵਧੀਆ ਸੀਗੀ। ਉਸਨੇ ਪਿਛਲੇ ਪੰਜ ਪਾਰੀਆਂ ਦੇ ਵਿੱਚੋਂ ਤਿੰਨ ਅਰਧ ਸੈਂਕੜੇ ਲਗਾਏ ਸਨ ਅਤੇ ਆਪਣੀ ਲੈਅ ਬਣਾਈ ਰੱਖਣ ਲਈ ਤਿਆਰ ਨੇ। ਤਾਂ ਮੁੰਬਈ ਇੰਡੀਅਨਸ 12 ਮੈਚਾਂ ਦੇ ਵਿੱਚੋਂ 7 ਜਿੱਤਾਂ ਦੇ ਨਾਲ ਅੰਕ ਸੂਚੀ ਦੇ ਵਿੱਚ ਚੌਥੇ ਸਥਾਨ ਦੇ ਉੱਤੇ ਹੈ। ਤਾਂ ਉੱਥੇ ਹੀ ਮੁੰਬਈ, ਦਿੱਲੀ ਜੋ ਕਿ ਕੈਪੀਟਲਸ ਅਤੇ ਲਖਨਊ ਸੁਪਰ ਜਾਇੰਟਸ ਆਖਰੀ ਜੋ ਕਿ ਪਲੇਆਫ ਸਥਾਨ ਦੇ ਲਈ ਮੁਕਾਬਲਾ ਕਰ ਰਹੇ ਨੇ, ਜਦੋਂ ਕਿ ਗੁਜਰਾਤ ਜੋ ਕਿ ਦੱਸ ਦਈਏ ਕਿ ਟਾਈਟਨਸ, ਰਾਇਲ ਚੈਲੰਜਰਸ ਬੰਗਲੌਰ ਅਤੇ ਪੰਜਾਬ ਕਿੰਗਸ ਪਹਿਲਾਂ ਹੀ ਕੁਆਲੀਫਾਈ ਕਰ ਚੁੱਕੇ ਹਨ। ਤੇ ਮੁੰਬਈ ਦਾ ਅਗਲਾ ਮੈਚ 21 ਮਈ ਨੂੰ ਦਿੱਲੀ ਕੈਪੀਟਲਸ ਦੇ ਨਾਲ ਹੈ। ਇਸ ਮੈਚ ਦੇ ਵਿੱਚ ਜਿੱਤ ਦੇ ਨਾਲ ਪਲੇਆਫ ਦੇ ਵਿੱਚ ਉਹਨਾਂ ਦੀ ਜਗ੍ਹਾ ਲਗਭਗ ਪੱਕੀ ਹੋ ਜਾਵੇਗੀ। ਪਰ ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ rohit sharma ਆਪਣੇ ਇੱਕ ਫੈਨ ਨੂੰ ਗੱਡੀ ਗਿਫਟ ਕਰਦੇ ਹੋਏ ਨਜ਼ਰ ਆ ਰਹੇ ਨੇ, ਗੱਡੀ ਦੀ ਚਾਬੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਡਾ ਇਸ ਬਾਰੇ ਕੀ ਕੁਝ ਕਹਿਣਾ ਹੈਗਾ, ਕਮੈਂਟਾਂ ਦੇ ਵਿੱਚ ਆਪਣੀ ਰਾਏ। rohit Sharma ਨੇ ਆਪਣੇ ਇੱਕ ਫੈਨ ਨੂੰ 264 ਲੈਂਬਰਗਿਨੀ ਉਰਸ ਕਾਰ ਗਿਫਟ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਭਾਰਤੀ ਕ੍ਰਿਕਟ ਕਪਤਾਨ rohit sharma ਨੇ IPL 2025 ਤੋਂ ਪਹਿਲਾਂ ਇੱਕ ਮਜ਼ੇਦਾਰ ਇਸ਼ਤਿਹਾਰ ਦੇ ਵਿੱਚ ਇੱਕ ਖੁਸ਼ਕਿਸਮਤ ਪ੍ਰਸ਼ੰਸਕ ਨੂੰ ਆਪਣੀ ਲੈਂਬਰਗਿਨੀ ਉਰਸ ਤੋਹਫੇ ਦੇ ਵਜੋਂ ਦੇਣ ਦਾ ਵਾਅਦਾ ਕੀਤਾ ਸੀਗਾ ਤੇ ਹੁਣ ਉਸਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ ਹੈ। ਰੋਹਿਤ ਨੇ ਕਿਹਾ ਹੈਗਾ ਕਿ ਮੁਕਾਬਲੇ ਦਾ ਜੇਤੂ ਆਪਣੀ ਕਾਰ ਜਿੱਤ ਸਕਦਾ ਹੈ। ਦੂਜੇ ਭਾਗ ਦੇ ਵਿੱਚ ਇੱਕ ਉਦਾਸ ਰੋਹਿਤ ਆਪਣੀ ਕਾਰ ਦੱਸਦੇ ਕਿ ਇੱਕ ਪ੍ਰਸ਼ੰਸਕ ਨੂੰ ਸੌਂਪਦਾ ਹੈ ਜੋ ਕਿ ਲੈਂਬੋਰਗਿਨੀ ਲੈ ਕੇ ਚਲਾ ਜਾਂਦਾ ਹੈ। ਤਾਂ ਦੱਸਦੇ ਕਿ rohit sharma ਰੋਹਿਤ ਉਸ ਨੂੰ ਘਰ ਵਾਪਸ ਜਾਣ ਦੇ ਲਈ ਸੁਰੱਖਿਅਤ ਯਾਤਰਾ ਦੀ ਕਾਮਨਾ ਵੀ ਕਰਦਾ ਹੈ। ਅੰਤ ਦੇ ਵਿੱਚ rohit Sharma auto rickshaw ਦੇ ਵਿੱਚ ਬੈਠ ਜਾਂਦਾ ਹੈ ਤੇ ਡਰਾਈਵਰ ਨੂੰ ਮੀਟਰ ਚਲਾਉਣ ਦੇ ਲਈ ਕਹਿ ਦਿੰਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਰੋਹਿਤ ਇੱਕ ਪ੍ਰਸ਼ੰਸਕ ਨੂੰ ਕਾਰ ਦੀਆਂ ਚਾਬੀਆਂ ਸੌਂਪਦੀ ਹੋਈ ਦਿਖਾਈ ਦੇ ਰਹੇ ਨੇ। ਲੈਂਬੋਰਗਿਨੀ ਉਰਸ ਦੀ ਨੰਬਰ ਪਲੇਟ 264 ਰੋਹਿਤ ਦੇ ਇੱਕ ਰੋਜ਼ਾ ਕ੍ਰਿਕਟ ਦੇ ਵਿੱਚ ਸਭ ਤੋਂ ਵੱਧ ਸਕੋਰ ਯਾਨੀ ਕਿ 264 ਨੂੰ ਦਰਸਾਉਂਦੀ ਹੈ, ਜੋ ਕਿ 50 ਓਵਰਾਂ ਦੇ ਫਾਰਮੈਟ ਦੇ ਵਿੱਚ ਇੱਕ ਵਿਸ਼ਵ ਰਿਕਾਰਡ ਹੈ। ਤਾਂ ਰੋਹਿਤ ਨੇ ਇਹ ਕਾਰ 2022 ਦੇ ਵਿੱਚ 3.10 ਕਰੋੜ ਰੁਪਏ ਦੇ ਵਿੱਚ ਖਰੀਦੀ ਸੀਗੀ। ਤਾਂ ਮੁੰਬਈ ਇੰਡੀਅਨਸ ਦੇ ਲਈ ਖੇਡ ਰਹੇ ਰੋਹਿਤ ਦਾ ਸੀਜ਼ਨ ਸ਼ੁਰੂ ਦੇ ਵਿੱਚ ਮੁਸ਼ਕਲ ਰਿਹਾ, ਪਰ ਹਾਲ ਹੀ ਦੇ ਮੈਚਾਂ ਦੇ ਵਿੱਚ ਉਹ ਸ਼ਾਨਦਾਰ ਫਾਰਮ ਦੇ ਵਿੱਚ ਰਿਹਾ। ਤਾਂ ਪਰਫਾਰਮੈਂਸ ਬਹੁਤ ਵਧੀਆ ਸੀਗੀ। ਉਸਨੇ ਪਿਛਲੇ ਪੰਜ ਪਾਰੀਆਂ ਦੇ ਵਿੱਚੋਂ ਤਿੰਨ ਅਰਧ ਸੈਂਕੜੇ ਲਗਾਏ ਸਨ ਅਤੇ ਆਪਣੀ ਲੈਅ ਬਣਾਈ ਰੱਖਣ ਲਈ ਤਿਆਰ ਨੇ। ਤਾਂ ਮੁੰਬਈ ਇੰਡੀਅਨਸ 12 ਮੈਚਾਂ ਦੇ ਵਿੱਚੋਂ 7 ਜਿੱਤਾਂ ਦੇ ਨਾਲ ਅੰਕ ਸੂਚੀ ਦੇ ਵਿੱਚ ਚੌਥੇ ਸਥਾਨ ਦੇ ਉੱਤੇ ਹੈ। ਤਾਂ ਉੱਥੇ ਹੀ ਮੁੰਬਈ, ਦਿੱਲੀ ਜੋ ਕਿ ਕੈਪੀਟਲਸ ਅਤੇ ਲਖਨਊ ਸੁਪਰ ਜਾਇੰਟਸ ਆਖਰੀ ਜੋ ਕਿ ਪਲੇਆਫ ਸਥਾਨ ਦੇ ਲਈ ਮੁਕਾਬਲਾ ਕਰ ਰਹੇ ਨੇ, ਜਦੋਂ ਕਿ ਗੁਜਰਾਤ ਜੋ ਕਿ ਦੱਸ ਦਈਏ ਕਿ ਟਾਈਟਨਸ, ਰਾਇਲ ਚੈਲੰਜਰਸ ਬੰਗਲੌਰ ਅਤੇ ਪੰਜਾਬ ਕਿੰਗਸ ਪਹਿਲਾਂ ਹੀ ਕੁਆਲੀਫਾਈ ਕਰ ਚੁੱਕੇ ਹਨ। ਤੇ ਮੁੰਬਈ ਦਾ ਅਗਲਾ ਮੈਚ 21 ਮਈ ਨੂੰ ਦਿੱਲੀ ਕੈਪੀਟਲਸ ਦੇ ਨਾਲ ਹੈ। ਇਸ ਮੈਚ ਦੇ ਵਿੱਚ ਜਿੱਤ ਦੇ ਨਾਲ ਪਲੇਆਫ ਦੇ ਵਿੱਚ ਉਹਨਾਂ ਦੀ ਜਗ੍ਹਾ ਲਗਭਗ ਪੱਕੀ ਹੋ ਜਾਵੇਗੀ। ਪਰ ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ rohit sharma ਆਪਣੇ ਇੱਕ ਫੈਨ ਨੂੰ ਗੱਡੀ ਗਿਫਟ ਕਰਦੇ ਹੋਏ ਨਜ਼ਰ ਆ ਰਹੇ ਨੇ, ਗੱਡੀ ਦੀ ਚਾਬੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਡਾ ਇਸ ਬਾਰੇ ਕੀ ਕੁਝ ਕਹਿਣਾ ਹੈਗਾ, ਕਮੈਂਟਾਂ ਦੇ ਵਿੱਚ ਆਪਣੀ ਰਾਏ।